21 ਸਾਲਾਂ ਤੋਂ ਇਨਸਾਫ ਲਈ ਲੜਾਈ ਲੜ ਰਹੀ NRI 77 ਸਾਲਾ ਮਹਿਲਾ ਨੂੰ ਅਖੀਰ ਹੋਈ ਇਨਸਾਫ ਦੀ ਉਮੀਦ। ਇਸ ਮਾਮਲੇ ਵਿੱਚ ਮਾਨਯੋਗ ਅਦਾਲਤ ਨੇ ਕੀਤੇ ਇੱਕ DSP ਮੋਹਨ ਲਾਲ ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ। ਪੀੜਤ ਮਹਿਲਾ ਨੇ ਐਸਸੀਬੀਸੀ ਮੋਰਚੇ ਦੇ ਆਗੂਆਂ ਨਾਲ ਕੀਤੀ ਪ੍ਰੈਸ ਕਾਨਫਰੰਸ ਤੇ ਦੱਸੀ ਸਾਰੀ ਹੱਡਬੀਤੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇੱਕ NRI 77 ਸਾਲਾ ਮਹਿਲਾ ਬੀਬੀ ਜੋਗਿੰਦਰ ਕੌਰ ਸੰਧੂ ਲੁਧਿਆਣਾ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੇ ਨਾਲ 21 ਸਾਲਾਂ ਤੋਂ ਹੋ ਰਹੀ ਧੱਕੇਸ਼ਾਹੀ ਦੀ ਹੱਡਬੀਤੀ ਸੁਣਾਈ। ਉਨ੍ਹਾਂ ਕਿਹਾ ਕਿ 21 ਸਾਲਾਂ ਵਿੱਚ ਸਰਕਾਰਾਂ ਤਾਂ ਕਈ ਬਦਲੀਆਂ, ਡੀਜੀਪੀ ਤੇ ਏਡੀਜੀਪੀ ਕਈ ਬਦਲੇ, ਪਰ ਮੇਰੇ ਨਾਲ ਕਿਸੇ ਨੇ ਵੀ ਇਨਸਾਫ ਨਹੀਂ ਕੀਤਾ। ਮਾਨਯੋਗ ਅਦਾਲਤ ਨੇ ਇਸ ਮਾਮਲੇ ਤੇ ਕਾਰਵਾਈ ਕਰਦਿਆਂ DSP ਮੋਹਨ ਲਾਲ ਨੂੰ ਕਈ ਵਾਰੀ ਸੰਮਨ ਕੀਤੇ, ਉਸ ਨੂੰ 5000 ਰੁਪਏ ਵੱਲੋਂ ਜੁਰਮਾਨਾ ਵੀ ਕੀਤਾ ਜਾ ਚੁੱਕਾ ਹੈ। ਪਰ ਉਸ DSP ਨੇ ਮਾਨਯੋਗ ਅਦਾਲਤ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਕੀਤਾ। ਅਖੀਰ ਮਾਨਯੋਗ ਅਦਾਲਤ ਨੇ ਮਿਤੀ 9 ਜੂਨ 2025 ਨੂੰ ਗ੍ਰਿਫਤਾਰ ਕਰਕੇ ਅਤੇ ਕਮਿਸ਼ਨਰ ਲੁਧਿਆਣਾ ਨੂੰ ਇਸ ਦਾ ਸਾਰਾ ਰਿਕਾਰਡ ਪੇਸ਼ ਕਰਨ ਦੀਆਂ ਹਦਾਇਤਾਂ ਕੀਤੀਆਂ ਹਨ। ਇਸ ਮੌਕੇ ਮਹਿਲਾ ਜੋਗਿੰਦਰ ਕੌਰ ਸੰਧੂ ਨੇ ਪ੍ਰੈਸ ਨੂੰ ਆਪਣੀ ਹੱਡਬੀਤੀ ਸੁਣਾਈ ਅਤੇ ਦੋਸ਼ੀਆਂ ਵਿਰੁੱਧ ਕੀਤੀਆਂ ਕਾਰਵਾਈਆਂ ਦੇ ਦਸਤਾਵੇਜ਼ ਵੀ ਦਿਖਾਏ। ਉਨ੍ਹਾਂ ਸਮੂਹ NRIਜ਼ ਨੂੰ ਅਪੀਲ ਕੀਤੀ ਕਿ ਇਸ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਤੋਂ ਕਿਸੇ ਕਿਸਮ ਦੇ ਇਨਸਾਫ ਦੀ ਕੋਈ ਉਮੀਦ ਨਾ ਲਗਾਈ ਜਾਵੇ। ਪੰਜਾਬ ਦਾ NRI wing ਚਿੱਟਾ ਹਾਥੀ ਸਾਬਤ ਹੋਇਆ ਹੈ। ਇਸ ਬਾਰੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਹ ਪੁਲਿਸ ਦੀਆਂ ਵਧੀਕੀਆਂ ਦਾ ਪਹਿਲਾ ਕੇਸ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਕਤਲ ਕੇਸ, ਰੇਪ ਕੇਸ, ਧੋਖਾਧੜੀ ਆਦਿ ਦੇ ਕੇਸ ਇਸ ਮੋਰਚੇ ਤੇ ਪਹੁੰਚੇ ਹਨ। ਮੋਰਚੇ ਨੇ ਹਮੇਸ਼ਾ ਡਟ ਕੇ ਸਹਾਇਤਾ ਕੀਤੀ ਹੈ ਅਤੇ ਪੀੜਿਤ ਲੋਕਾਂ ਨੂੰ ਹਮੇਸ਼ਾ ਇਨਸਾਫ ਦਿਵਾਉਣ ਲਈ ਆਵਾਜ਼ ਉਠਾਈ ਹੈ, ਜਿਸ ਵਿੱਚ ਪ੍ਰੈਸ ਨੇ ਇੱਕ ਅਹਿਮ ਰੋਲ ਅਦਾ ਕੀਤਾ ਹੈ। ਪੂਰੇ ਪੰਜਾਬ ਵਿੱਚ ਪੁਲਿਸ ਤੋਂ ਦੁਖੀ ਲੋਕ ਤਰਾਹ ਤਰਾਹ ਕਰ ਰਹੇ ਹਨ। ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ। ਹਰ ਪਾਸੇ ਲਾਅ ਐਂਡ ਆਰਡਰ ਦੀ ਸਥਿਤੀ ਫੇਲ ਹੋ ਚੁੱਕੀ ਹੈ। ਜਿਹੜੇ ਪੁਲਿਸ ਅਫਸਰ ਕੇਸਾਂ ਵਿੱਚ ਦੋਸ਼ੀ ਵੀ ਪਾਏ ਜਾਂਦੇ ਹਨ, ਉਹਨਾਂ ਦੇ ਵਿਰੁੱਧ ਕਾਰਵਾਈ ਹੋਣ ਦੀ ਬਜਾਏ ਉਹਨਾਂ ਦੀਆਂ ਹੋਰ ਤਰੱਕੀਆਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਮਾਸਟਰ ਬਨਵਾਰੀ ਲਾਲ, ਪ੍ਰਿੰਸੀਪਲ ਸਰਬਜੀਤ ਸਿੰਘ, ਕਰਮ ਸਿੰਘ ਕੁਰੜੀ, ਬਾਬੂ ਵੇਦ ਪ੍ਰਕਾਸ਼, ਹਰਵਿੰਦਰ ਸਿੰਘ, ਗੌਰਵ, ਜਸਪਾਲ ਸਿੰਘ, ਬਲਜਿੰਦਰ ਸਿੰਘ, ਮਨਜੀਤ ਸਿੰਘ, ਸਿਮਰਨ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ, ਸਾਰੇ ਟੀਵੀ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦਰਬਾਰੇ ਤੇ ਸੀਨੀਅਰ ਅਫਸਰ ਬੈਠੇ ਨੇ ਜਿਹੜੇ ਕੰਨਾਂ ਤੋਂ ਬੋਲੇ ਤੇ ਅੱਖਾਂ ਤੋਂ ਅੰਨੇ ਨੇ, ਜਿਹੜੇ ਸੁਣ ਨਹੀਂ ਰਹੇ, ਉਹਨਾਂ ਦੀ ਆਵਾਜ਼ ਤੱਕ ਪਹੁੰਚਾਉਣ ਵਾਸਤੇ ਤੁਸੀਂ ਤੁਹਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ। ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਤੁਹਾਡਾ ਬਹੁਤ ਵੱਡਾ ਸਮਰਥਨ ਹੈ। ਤੇ ਅੱਜ ਜਿਹੜੀ ਗੱਲ ਕਰੀਏ, ਸਾਡਾ 1.5 ਸਾਲ ਤੋਂ ਪਿਛਲੇ ਤੋਂ ਲਗਭਗ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਫੇਸ 7 ਦੀਆਂ ਲਾਈਟਾਂ ਕੋਲੇ ਚੱਲ ਰਿਹਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਿਹਦਾ ਸਾਰੇ ਕੇਸ ਅਸੀਂ ਕਰਦੇ ਹਾਂ, ਪਰ ਲੇਕਿਨ ਜਿਹੜੇ ਪੀੜਤ ਲੋਕ ਨੇ ਸਰਕਾਰੀ ਦਰਬਾਰੇ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਤੋਂ, ਉਹ ਪੀੜਤ ਲੋਕ ਹਰ ਰੋਜ਼ ਸਾਡੇ ਨਾਲ ਕੋਈ ਕੋਈ ਨਾ ਕੋਈ ਮੈਟਰ ਹੁੰਦਾ। ਤੇ ਅੱਜ ਸਾਡੀ ਮੈਂਬਰ ਇਹ NRI ਬੀਬੀ ਜੋਗਿੰਦਰ ਕੌਰ ਸੰਧੂ ਲੁਧਿਆਣੇ ਤੋਂ ਪਹੁੰਚੇ ਨੇ। ਅਸੀਂ ਪਿਛਲੇ 10-11 ਸਾਲ ਤੋਂ ਬੀਬੀ ਦੀ ਪੂਰੀ ਸਪੋਰਟ ਜਿਹੜੀ ਮਦਦ ਕਰ ਰਹੇ ਨੇ। ਇੱਕ NRI ਬੀਬੀ 75 ਸਾਲਾ, ਜਿਨ੍ਹਾਂ ਨੂੰ 1971 ਤੋਂ ਜਿਹੜਾ ਹੈਗਾ ਸੈਟਲ ਸੀ ਫਰਾਂਸ 'ਚ, ਪੁਲਿਸ ਅਫਸਰ ਵੀ ਇਹਨਾਂ ਦਾ ਬੇਟੇ ਲੱਗੇ ਵੇ ਤੇ ਪੂਰੀ ਫੈਮਿਲੀ ਜਿਹੜੀ ਫਰਾਂਸ 'ਚ ਸੀ। ਪਰ ਲੇਕਿਨ ਮੰਦੀ ਗੱਲ ਇਹ ਹੋਈ ਹੈ ਵੀ 21 ਸਾਲ ਲੜਾਈ ਲੜਦਿਆਂ ਨੂੰ ਹੋ ਗਏ, ਸਰਕਾਰਾਂ ਚੇਂਜ ਹੋਈਆਂ, ਅਕਾਲੀ ਦਲ ਆਇਆ, ਕਾਂਗਰਸ ਆਇਆ, ਅੱਜ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਵੀ ਤੁਹਾਡੇ ਸਾਹਮਣੇ ਬੈਠੀ ਹੈ। ਤੇ ਗੱਲ ਕਰ ਲਈਏ, ਬੀਬੀ ਕੋਲੇ ਕੋਠੀਆਂ ਸੀ, ਪਲਾਟ ਸੀ, ਨਜਾਇਜ਼ ਕਬਜ਼ੇ ਹੁੰਦੇ ਉੱਥੇ ਤੇ ਧਨਾਢ ਲੋਕ ਜਾਂ ਪੁਲਿਸ ਨਾਲ ਮਿਲੀ ਭੁਗਤ ਕਰਕੇ ਪਲਾਟਾਂ ਦੇ ਜਾਂ ਕੋਠੀਆਂ ਦੇ ਕਬਜ਼ੇ ਕਰ ਲੈਂਦੇ। ਜਿਹੜੀ ਕੋਠੀ ਦਾ ਬੀਬੀ ਨੇ ਆਪਣੀ ਹਿੰਮਤ ਦਿਖਾ ਕੇ ਕਬਜ਼ਾ ਛੜਾਇਆ ਤੇ ਆਪਣੀ ਕੋਠੀ 'ਚ ਰਹਿ ਰਹੇ ਨੇ। ਤੇ ਪਹਿਲਾਂ ਪਲਾਟਾਂ ਦੇ ਕਬਜ਼ਾ ਸੀ, ਹੁਣ ਇੱਕ ਕੋਠੀ ਤੇ ਕਬਜ਼ਾ ਹੋਰ ਰਹਿ ਗਿਆ। ਜੱਸੀ ਨਾਂ ਦਾ ਕੋਈ ਬੰਦਾ ਹੈ ਜਿਹੜਾ ਕਬਜ਼ੇ ਕਰ ਰਿਹਾ ਤੇ ਉਹਦੀ ਪੁਲਿਸ ਜਿਹੜੀ ਹੈ ਸਪੋਰਟ ਕਰ ਰਹੀ ਹੈ। ਉਹ ਸਾਰਾ ਚਿੱਠਾ ਜਿਹੜਾ ਬੀਬੀ ਨੇ 21 ਸਾਲ ਤੋਂ ਲੈ ਕੇ, ਮੈਂ ਕਹਿੰਦਾ ਜੇ ਦੋ ਤਿੰਨ ਕਿਤਾਬਾਂ ਲਿਖ ਹੋ ਜਾਣ ਤਾਂ ਵੀ ਨਹੀਂ ਇਹਨਾਂ ਦਾ ਜਿਹੜਾ ਹੈਗਾ ਹਕੀਕਤ ਦੱਸੀ ਜਾ ਸਕਦੀ। ਤੇ ਜਿਸ 'ਚ ਇਸ ਬੀਬੀ ਨੇ ਜਿਹੜੇ ਦੋਸ਼ੀ ਕਰਮਚਾਰੀ ਸੀ ਪੁਲਿਸ ਵਾਲੇ, ਡੀਜੀਪੀ ਏਡੀਜੀਪੀ ਤੱਕ 1-1 ਕਰੋੜ ਰੁਪਏ ਦਾ ਮਾਨਹਾਨੀ ਦਾ ਕੇਸ ਵੀ ਇਹਨਾਂ ਨੇ ਠੋਕਿਆ ਹੋਇਆ। ਪਰ ਲੇਕਿਨ ਮਾਨਹਾਨੀ ਦੇ ਕੇਸ ਪਾਉਣ ਤੋਂ ਬਾਅਦ, ਉਹਨਾਂ ਨੂੰ ਦੋਸ਼ੀ ਸਾਬਤ ਕਰਨ ਤੋਂ ਬਾਅਦ ਵੀ ਉਹਨਾਂ ਦੀਆਂ ਪ੍ਰਮੋਸ਼ਨਾਂ ਹੋਈਆਂ, ਨਾ ਕਿ ਉਹਨਾਂ ਨੂੰ ਕੋਈ ਕਾਰਵਾਈ ਹੋਈ ਹੈ। ਜਿਸ ਤੇ ਅੱਜ ਇੱਕ ਡੀਐਸਪੀ ਮੋਹਨ ਲਾਲ, ਜਿਹਨੇ ਬੀਬੀ ਦਾ ਆਪਣਾ ਇੱਕ ਜਾਲੀ ਫਰਜ਼ੀ ਆਪੇ ਬਿਆਨ ਤਿਆਰ ਕਰਕੇ ਸਾਈਨ ਮਾਰਤੇ ਸੀ, ਜਿਨ੍ਹਾਂ ਦੀ ਇਨਵੈਸਟੀਗੇਸ਼ਨ ਇਨਕੁਆਇਰੀ ਇਹਨਾਂ ਨੇ ਸਾਰਾ ਰਿਕਾਰਡ ਕਢਾ ਕੇ ਜਦੋਂ ਕਰਾਈ ਤਾਂ ਉਹਦੇ ਖਿਲਾਫ 420, 467, 468 ਲੱਗ ਕੇ ਕੋਰਟ ਨੇ ਕਾਰਵਾਈ ਕੀਤੀ। ਤੇ ਕੋਰਟ ਨੂੰ ਉਹਨੇ ਕਈ ਵਾਰੀ ਸੰਮਨ ਕੀਤੇ, ਨੋਟਿਸ ਕੀਤੇ, ਪਰ ਨਾ ਮੰਨਿਆ। ਤਾਂ ਹੁਣ ਕੋਰਟ ਤੋਂ ਜਿਹੜਾ ਹੈਗਾ ਅਰੈਸਟ ਵਾਰੰਟ ਦੇ ਆਰਡਰ ਕਰੇ ਡੀਐਸਪੀ ਮੋਹਨ ਲਾਲ ਦੇ, ਜਿਹੜਾ ਉਸ ਵੇਲੇ ਉੱਥੇ ਟ੍ਰੈਫਿਕ ਦਾ ਇੰਚਾਰਜ ਸੀ ਲੁਧਿਆਣੇ। ਤੇ ਉਹ ਸਾਰੀ ਹਕੀਕਤ ਬੀਬੀ ਜੀ ਖੁਦ ਦੱਸਦੇ ਹੋਏ ਸਾਰਾ ਇਹ ਅਸੀਂ ਪਹਿਲਾਂ ਚੰਡੀਗੜ੍ਹ ਪ੍ਰੈਸ ਕਾਨਫਰੰਸਾਂ ਵੀ ਤੁਹਾਡੇ ਰਾਹੀਂ ਕਈ ਵਾਰੀ ਕਰ ਚੁੱਕੇ ਨੇ, ਪਰ ਲੇਕਿਨ ਅੱਜ ਵੀ ਇਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਉੱਥੇ ਹੀ NRI wing ਜਿਹੜੇ ਚਿੱਟੇ ਸਾਥੀ ਸਾਬਤ ਹੋ ਰਹੇ ਨੇ। ਜਿਹੜੇ NRI wing ਨੇ ਉੱਥੇ ਸਾਰੇ ਜਿਨ੍ਹਾਂ ਦੇ ਖਿਲਾਫ ਕੇਸ ਚੱਲ ਰਹੇ ਮਾਨਹਾਨੀ ਦੇ, ਉਹ NRI wing ਚ ਹੈਗੇ।
ਜਦੋਂ ਮੇਲ ਰਾਹੀਂ ਬੀਬੀ ਮੁੱਖ ਮੰਤਰੀ ਨੂੰ ਭੇਜਦੀ ਹੈ ਤਾਂ ਉਹ NRI wing 'ਚ ਭੇਜ ਦਿੰਦਾ। NRI wing 'ਚ ਉਹ ਬੰਦੇ ਬੈਠੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਜਿਹੜਾ ਮਾਨਹਾਨੀ ਦੇ ਕੇਸ ਚੱਲ ਰਹੇ ਨੇ, ਡਿਫਾਲਟਰ ਬੰਦੇ ਨੇ, ਤੇ ਇਸ ਕਰਕੇ ਬੀਬੀ ਨੂੰ ਕਿਤੇ ਨਿਆਂ ਇਨਸਾਫ ਨਹੀਂ ਮਿਲਦਾ। ਅਸੀਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਘਰੇ ਬੈਠੀਆਂ ਸੁੱਖ ਸਹੂਲਤਾਂ ਦੇਣ ਦੀ ਗੱਲ ਕਰ ਰਹੇ ਨੇ ਤੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਨੇ, ਉਹ ਬਿਲਕੁਲ ਖੋਖਲੇ ਸਾਬਤ ਹੋ ਰਹੇ ਨੇ। ਹੁਣ ਤੁਸੀਂ ਆਪ ਖੁਦ ਹਕੀਕਤ ਹੈ ਜੋ ਬੀਬੀ ਤੇ ਆਪਣੀ ਸੁਣ ਲੈਣੀ ਵੀ ਮੇਰੇ ਨਾਲ ਹੋ ਕੀ ਰਿਹਾ ਕੀ ਨਹੀਂ। ਇਹ ਅੱਜ ਇੱਕ ਪਹਿਲਾ ਮੈਟਰ ਨਹੀਂ, ਪਹਿਲਾਂ ਵੀ ਅਸੀਂ ਇੱਕ ਡੇਰਾਬੱਸੀ ਥਾਣੇ ਦੀ ਗੱਲ ਕਰ ਲਿਓ, ਜਦੋਂ ਥਾਣੇ ਦਾ ਘਿਰਾਓ ਰੱਖਦੇ ਆਂ ਤਾਂ ਇੱਕ 11 ਸਾਲ ਦੀ ਬੱਚੀ ਸੀ, ਬੇਟੀ ਸੀ, ਜਿਹਦਾ ਰੇਪ ਕੇਸ ਸੀ। ਤਾਂ ਹੁਣ ਜਿਹੜੀ ਹੈ ਬਹੁਤ ਔਖੀ ਇੱਕ 0 ਨੰਬਰ FIR ਕਰਕੇ ਗੁਰਦਾਸਪੁਰ ਭੇਜਦੀ। ਉਹ ਗੁਰਦਾਸਪੁਰ ਤੋਂ ਕੱਲ ਧੱਕੇ ਖਾ ਕੇ ਬੀਬੀ ਦੁਬਾਰੇ ਫੇਰ ਰੋਂਦੀ ਔਰ ਬੇਟੀ ਇੱਥੇ ਆਈਆਂ। ਤਾਂ ਅਸੀਂ DSP ਨਾਲ ਸਵੇਰ ਦਾ ਸੰਪਰਕ ਕਰਨਾ ਚਾਹੁੰਦੇ, ਡੇਰਾਬੱਸੀ ਨਾਲ, SHO ਨਾਲ, ਪਰ ਕੋਈ ਗੱਲਬਾਤ ਨਹੀਂ ਹੋ ਰਹੀ। ਉਹਨਾਂ ਦੇ ਖਿਲਾਫ ਵੀ ਜਿਹੜੀ ਇਹ ਗੱਲ ਪੁਲਿਸ ਚਾਹੇ ਉਹ ਲੁਧਿਆਣੇ ਦੀ ਹੋਏ ਜਾਂ ਮੋਹਾਲੀ ਦੀ ਹੋਏ ਜਾਂ ਰੋਪੜ ਦੀ ਹੋਏ, ਕਿਤੇ ਵੀ ਬੰਦਿਆਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ। ਤੇ ਇਸੇ ਕਰਕੇ ਤੁਹਾਨੂੰ ਅੱਜ ਦੱਸਦੇ ਹਾਂ ਕਿ ਆਹ ਹਾਲਤ ਬੀਬੀ ਦੀ ਜਿਹੜੀ ਹਕੀਕਤ ਹੈ, ਇੱਕ ਕੋਰਟ ਦੇ ਆਰਡਰਾਂ ਨੂੰ ਚੈਲੰਜ ਕਰ ਰਿਹਾ ਜਿਹੜਾ DSP court ਦੇ ਬੁਲਾਇਆ ਵਾ ਨਹੀਂ ਪਹੁੰਚਦਾ, ਜਿਸ ਦੀ 9 ਤਰੀਕ ਹੈ। ਇਹ 9 ਤਰੀਕ ਨੂੰ ਉਹਦੇ ਅਰੈਸਟ ਵਾਰੰਟ ਹੋਏ 9 ਤਰੀਕ ਵਾਸਤੇ, 9 ਤਰੀਕ ਨੂੰ ਸ਼ਾਇਦ ਉਹ ਅਰੈਸਟ ਕਰਕੇ ਲੈ ਜਾਣ। ਹੁਣ ਕਿਵੇਂ ਕਰਨਾ ਕਿਵੇਂ ਨਹੀਂ, ਸਾਨੂੰ ਜਿਹੜਾ ਮਾਨਯੋਗ ਅਦਾਲਤ ਤੋਂ ਪੂਰਾ ਵਿਸ਼ਵਾਸ ਹੈ, ਭਰੋਸਾ ਹੈ, ਤਾਂ ਕਿ ਅਦਾਲਤ ਸਾਨੂੰ ਕੋਈ ਰਿਲੀਫ ਦੇ ਸਕਦੀ ਹੈ, ਅਦਾਲਤ ਤੋਂ ਹੀ ਸਾਨੂੰ ਕੋਈ ਇਨਸਾਫ ਮਿਲ ਸਕਦਾ। ਇਸ ਪ੍ਰਸ਼ਾਸਨ ਤੋਂ, ਇਸ ਪੁਲਿਸ ਤੋਂ, ਇਸ ਸਰਕਾਰਾਂ ਤੋਂ ਕੁਝ ਨਹੀਂ। ਇਹ ਸਿਰਫ ਤਾਂ ਸਿਰਫ ਡਰਾਮੇਬਾਜ਼ ਸਰਕਾਰਾਂ ਸਾਬਤ ਹੋ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਦੋਂ ਇਹਨਾਂ ਨੇ ਮੇਰੀਆਂ ਦੋ ਕੋਠੀਆਂ ਔਰ ਪਲਾਟਾਂ 'ਤੇ ਕਬਜ਼ੇ ਕੀਤੇ, ਕਬਜ਼ੇ ਸਰਕਾਰ ਕਰਾਉਂਦੀ ਆ, ਪੁਲਿਸ ਕਰਦੀ ਆ, ਗੁੰਡੇ ਇਹਨਾਂ ਦੇ ਪਾਲੇ ਹੋਏ ਆ। ਅਸੀਂ ਆਮ ਲੋਕ ਜਿਹੜੇ ਆ, ਅਸੀਂ ਸੋਚਦੇ ਹਾਂ ਕਿ ਅਸੀਂ ਆਫੀਸਰ ਕੋਲ ਜਾਵਾਂਗੇ, ਆਫੀਸਰ ਸਾਨੂੰ ਇਨਸਾਫ ਦਿਓ। ਦਿੱਤਾ ਵੀ, ਬਹੁਤ ਸਾਰੇ ਆਫੀਸਰ ਆਏ ਜਿਨ੍ਹਾਂ ਨੇ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਤੋਂ ਬਾਅਦ ਫਿਰ ਅਸੀਂ ਉਸੇ ਜਗ੍ਹਾ ਦੇ ਉੱਤੇ ਆ ਕੇ ਫਿਰ ਖੜ੍ਹੇ ਹੋ ਜਾਂਦੇ। ਇਹ ਜਿਹੜੇ ਵਾਰੰਟ ਦੀ ਗੱਲ ਹੋ ਰਹੀ ਹੈਗੀ ਆ, ਇਸ DSP ਦੀ ਵਜ੍ਹਾ ਨਾਲ ਮੇਰੀ 21 ਸਾਲ ਦੀ ਜ਼ਿੰਦਗੀ ਤਬਾਹ ਹੋਈ ਆ, ਕਿਉਂਕਿ ਇਹਨੇ ਮੇਰੇ ਫਰਜ਼ੀ ਬਿਆਨ ਬਣਾ ਕੇ ਅੱਗੇ ਤੋਂ ਅੱਗੇ ਕਰਕੇ ਮੇਰੇ 'ਤੇ ਉਦੋਂ ਪਰਚੇ ਦਰਜ ਕੀਤੇ। ਲੇਕਿਨ ਜਦੋਂ ਸਾਨੂੰ ਪਤਾ ਲੱਗਾ ਕਿ ਇਹ ਹੈ ਕੌਣ DGP, ਅਸੀਂ ਇਹਨੂੰ ਕਦੇ ਦੇਖਿਆ ਨਹੀਂ, ਅਸੀਂ ਇਹਨੂੰ ਕਦੇ ਜਾਣਦੇ ਨਹੀਂ, ਫਿਰ ਅਸੀਂ ਪੁਲਿਸ ਕੋਲ ਕੰਪਲੇਂਟਸ ਕੀਤੀਆਂ, ਪੁਲਿਸ ਦਾ ਬੰਦਾ ਸੀਗਾ। ਫਿਰ ਅਸੀਂ ਕੋਰਟ ਵਿੱਚ ਕੇਸ ਪਾਤਾ। ਹੁਣ ਕੋਰਟ 'ਚ ਅਪਰੂਵ ਹੋ ਚੁੱਕਾ ਕਿ ਇਹ ਬੰਦਾ ਕਦੀ ਮੈਨੂੰ ਨਹੀਂ ਮਿਲਿਆ। ਇਹਦਾ ਰਿਕਾਰਡ ਮੰਗਣ ਲਈ ਕੋਰਟ ਨੇ ਪਹਿਲਾਂ ਸੰਮਨ, ਫਿਰ ਵਾਰੰਟ, ਹੁਣ ਨਾਨ ਬੇਲੇਬਲ ਵਾਰੰਟਸ ਭੇਜੇ, ਨਹੀਂ ਆਏ। ਦੇਖੋ, ਆਹ CP office ਹੈ, ਆਹ ਨਾਲ ਕੋਰਟ ਹੈਗੀ ਆ, ਦੋ ਕਦਮ ਨਹੀਂ ਤੁਰਦੇ। ਅਸੀਂ ਕੁੱਤਿਆਂ ਵਾਂਗੂ ਉਹਨਾਂ ਦੇ ਪਿੱਛੇ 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 ਧੱਕੇ ਖਾਂਦੇ ਫਿਰਦੇ ਆ। ਲੇਕਿਨ ਨਹੀਂ, ਹੁਣ ਜੱਜ ਸਾਹਿਬ ਨੇ ਕਿਹਾ ਸੀਗਾ ਕਿ ਥਰੂ CP Ludhiana ਦੇ ਕੇ ਆਓ, ਲੇਕਿਨ ਮੈਂ ਦੇ ਆਈ ਹਾਂ, ਰਿਸੀਵ ਹੋ ਗਏ ਆ। ਹੁਣ 9 ਤਰੀਕ ਨੂੰ ਦੇਖਦੇ ਹਾਂ ਕਿ ਰਿਕਾਰਡ ਲਿਆਉਂਦੇ ਆ ਕਿ ਨਹੀਂ ਲਿਆਉਂਦੇ। ਸੋ ਇੱਕ ਲੜਾਈ ਆ ਜਿਹੜੀ ਅਸੀਂ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ। ਮਿਲਿਆ ਮੁਲਿਆ ਤਾਂ ਸਾਨੂੰ ਕੁਛ ਨਹੀਂ, ਘੱਟ ਤੋਂ ਘੱਟ 15-20 ਕਰੋੜ ਦਾ ਨੁਕਸਾਨ ਕਰਾਇਆ।
ਘਰ ਗਵਾਇਆ, ਬੱਚੇ ਰੁਆਏ, ਆਪਣੀ ਜ਼ਿੰਦਗੀ ਤਬਾਹ ਕੀਤੀ, ਪਰ ਇਹ ਪੰਜਾਬ ਦੀ ਸਰਕਾਰ ਹੈ ਕਿੱਥੇ? ਮੈਨੂੰ ਤਾਂ ਦਿਖੀ ਨਹੀਂ ਕਿਤੇ।
ਲੜਾਈ ਸ਼ੁਰੂ ਕਿਵੇਂ ਹੋਈ ਤੁਸੀਂ?
ਲੜਾਈ ਸ਼ੁਰੂ ਹੋਈ ਜੀ ਕੋਠੀਆਂ ਤੇ, ਜਦ ਇਹਨਾਂ ਨੇ ਪਹਿਲਾਂ ਹੀ ਜੀ, ਜਦੋਂ ਮੈਂ ਆਈ ਹਾਂ ਉਹ ਤੋਂ ਪਹਿਲਾਂ ਇਹਨਾਂ ਨੇ 60-70 ਬੰਦੇ ਲੁੱਟੇ ਹੋਏ ਸੀ ਲੁਧਿਆਣੇ ਦੇ, ਤੇ ਕੋਈ ਵੀ ਬੰਦਾ ਇਹਨਾਂ ਦੇ ਖਿਲਾਫ ਕੰਪਲੇਂਟ ਨਹੀਂ ਪਾਉਂਦਾ ਸੀ। ਆਹ ਆ ਬੰਦਾ ਜੀ, ਆਹ ਬੰਦੇ ਆ ਜੀ, ਆਹ ਦੇਖੋ, ਇਹਦਾ ਮੇਰੇ ਤੇ ਕੇਸ ਪਾਇਆ ਕਿ ਮੈਂ ਇਹਨੂੰ ਕਿਡਨੈਪ ਕਰ ਲਿਆ। ਸੋ ਸ਼ੇਮਫੁਲ। ਲੇਕਿਨ ਜਿਹੜੇ ਸਾਡੇ ਐਸਐਸਪੀ ਸਾਹਿਬ ਸੀ, ਉਹਨਾਂ ਨੇ ਕੈਂਸਲ ਕਰ ਦਿੱਤਾ ਕਿ ਇਹ ਬੰਦਾ ਝੂਠ ਬੋਲਦਾ। ਆਹ ਦੇਖੋ ਜੀ, ਇਹ ਗੈਰ ਕਾਨੂੰਨੀ ਹਥਿਆਰ ਯੂਪੀ ਤੋਂ ਮੰਗਵਾਉਂਦੇ ਆ। ਖੰਨਾ ਪੁਲਿਸ ਨੇ ਇਹਨਾਂ ਤੇ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਆਹ ਟੀਕੇ ਆ, ਜਿਹਦੇ ਇੱਕ ਵਾਰੀ ਇਹ ਟੀਕਾ ਲੱਗ ਜਵੇ, ਉਹ ਬੰਦਾ ਥਾਂ ਮਰ ਜਾਂਦਾ। ਜਿੱਦਣ ਮੇਰੇ ਘਰ ਡਾਕਾ ਮਾਰਿਆ, ਇਹੀ ਟੀਕਾ ਇਹ ਮੇਰੇ ਲਾ ਰਹੇ ਸੀ। ਲੇਕਿਨ ਅਗਰ ਮੈਂ ਉਹ ਬੰਦੇ ਨੂੰ ਧੱਕਾ ਨਾ ਮਾਰਦੀ ਤਾਂ ਹੁਣ ਤੱਕ ਮੈਂ ਹੋਣਾ ਹੀ ਨਹੀਂ ਸੀਗਾ। ਕੋਈ ਐਸਾ ਕੁਐਸਚਨ ਨਹੀਂ ਆ। ਇੱਦਾਂ ਘੇਰਾ ਪਾਉਂਦੇ ਆ ਜੀ ਇਹ ਕਚਹਿਰੀ ਦੇ ਵਿੱਚ ਜਦ ਅਸੀਂ ਜਾਂਦੇ ਹਾਂ ਕਿ ਬੰਦੇ ਨੂੰ ਕਿਡਨੈਪ ਕਰੋ ਔਰ ਲੈ ਜਾਓ। ਇਹ ਕਿਹੜੀ ਗੱਲ ਤੋਂ ਸਾਨੂੰ ਤੁਸੀਂ ਦੱਸੋ ਹੁਣ ਇਨ ਦਾ ਐਂਡ।
ਇਹ ਕੌਣ ਨੇ ਜੀ? ਇਹ ਕੌਣ ਨੇ ਬੰਦੇ?
ਇਹ ਜੀ ਪੁਲਿਸ ਦੇ ਪਾਲੇ ਹੋਏ ਔਰ ਗੌਰਮੈਂਟ ਦੇ ਪਾਲੇ ਹੋਏ ਗੁੰਡੇ ਆ, ਆਪਾਂ ਤਾਂ ਇੰਨਾ ਕਹਿ ਸਕਦੇ ਆ। ਆਹ ਦੇਖੋ ਜੀ, ਪਿਛਲੀ ਪ੍ਰੈਸ ਕਾਨਫਰੰਸ 'ਚ ਮੈਂ ਇਹਨਾਂ ਨੂੰ, ਮੈਂ ਕਿਹਾ ਜੀ ਅਸੀਂ ਮੰਗ ਪੱਤਰ ਨਹੀਂ ਦੇਣੇ, ਹੁਣ ਆਹ ਮੌਤ ਪੱਤਰ ਲੈ ਲਓ। ਉਹ ਐਸਐਚਓ ਭੇਜ ਦਿੱਤੀ ਵੀ ਮੌਤ ਦੇ ਦਿਓ, ਜਿਹੜਾ ਇਹਦਾ ਸਮਾਨ ਲੁੱਟਿਆ ਆ ਉਹ ਨਹੀਂ ਅਸੀਂ ਦੇਣਾ। ਬਟ ਸਰ, ਉਹ ਤਾਂ ਮੇਰਾ ਆ, ਉਹ ਤਾਂ ਮੈਂ ਸਮਾਨ ਮੰਗਣਾ ਔਰ ਮੰਗਣਾ ਨਹੀਂ, that is my right, ਉਹ ਮੇਰਾ ਸਮਾਨ ਹੈ। ਸੋ ਡੀਜੀਪੀ ਮੰਨ ਚੁੱਕਾ, ਸਾਰੇ ਲੋਕ, ਇਹ ਸਰਕਾਰ ਨੇ ਚਿੱਠੀ ਪਾਈ ਹੋਆ, ਦੇਖੋ ਜੀ, ਸਰਕਾਰ ਨੇ ਚਿੱਠੀ ਪਾਈ ਹੈ, ਹੋਮ ਡਿਪਾਰਟਮੈਂਟ ਨੇ, ਹੋਮ ਡਿਪਾਰਟਮੈਂਟ ਡੀਜੀਪੀ ਨੂੰ ਕਿਹਾ ਕਿ ਤੂੰ ਜਵਾਬ ਦੇ, ਕੋਈ ਜਵਾਬ ਨਹੀਂ। ਲੇਕਿਨ ਹਾਊ ਲੌਂਗ, ਅਸੀਂ ਕਿੰਨੀ ਦੇਰ, 21 ਸਾਲ, 22ਵਾਂ ਵੀ ਅੱਧਾ ਬੀਤ ਗਿਆ, ਕਿੰਨੀ ਦੇਰ ਵੇਟ ਕਰਾਂਗੇ? ਇਹ ਮੇਰੇ ਤੇ ਉਹ ਕੈਰੋਸਿਨ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਮੈਨੂੰ ਘਰੋਂ ਹੀ ਕਿਡਨੈਪ ਕਰਨ ਦੀ ਕੋਸ਼ਿਸ਼ ਕਰਦੇ ਆ। ਕਦੀ ਤਾਂ ਇਹ ਕਾਮਯਾਬ ਨਹੀਂ ਹੋਏ, ਅਲੱਗ ਗੱਲ ਆ, ਬਟ ਸਾਹ ਚੱਲਦੇ ਆ, ਜਦ ਤੱਕ ਸਾਹ ਚੱਲਦੇ ਆ ਆਪਣੇ ਹੱਕਾਂ ਲਈ ਅਸੀਂ ਜ਼ਰੂਰ ਲੜਾਂਗੇ।
ਕਿੰਨੀ ਦੀ ਪ੍ਰਾਪਰਟੀ, ਕਿੰਨੇ ਕੁ ਦੀ ਹੈ ਜੀ ਉਹ?
ਸਰ, ਪਹਿਲੀ ਗੱਲ ਤਾਂ ਘਰ ਦੀ ਕੋਈ ਵੈਲਿਊ ਨਹੀਂ ਹੁੰਦੀ। ਉਹ ਸਾਡਾ ਘਰ ਸੀਗਾ, ਦੂਜੀ ਕੋਠੀ ਅਸੀਂ ਨਵੀਂ ਬਣਾਈ ਸੀ, ਬੇਟੇ ਦਾ ਵਿਆਹ ਕਰਨਾ ਸੀ, ਖੁਸ਼ੀਆਂ ਸੀ, ਸਭ ਕੁਛ ਸੀ। ਚਾਹੇ 10-12 ਕਰੋੜ ਦੀ ਪ੍ਰੋਪਰਟੀ ਸੀ, ਬਟ ਸਾਡੇ ਲਈ ਉਹ ਕਰੋੜਾਂ ਕੋਈ ਮਾਇਨਾ ਨਹੀਂ ਸੀ।
ਇਹ ਤੁਹਾਡੇ ਨਾਲ ਕਿਉਂ ਕੀਤਾ ਜੀ ਇਹ?
ਹਾਂਜੀ, Not only with ਮੀ ਸਾਰੇ ਤਾਂ ਜਦੋਂ ਮੈਂ ਆਈ ਹਾਂ ਉਦੋਂ ਤਾਂ ਘੱਟ ਤੋਂ ਘੱਟ 77 ਬੰਦੇ ਪੇਸ਼ ਹੋਏ ਸੀਗੇ।
ਕਿਉਂ ਕਰਦੇ ਨੇ ਤੁਹਾਡੇ ਨਾਲ ਇੱਕ?
ਹਰਦੀਪ ਸਿੰਘ ਢਿੱਲੋਂ ਆਈਜੀ ਸੀ ਸਾਡੇ। ਫਿਰ ਇਹਨਾਂ 'ਤੇ ਪਰਚੇ ਦਰਜ ਹੋਏ, 12 ਬੰਦਿਆਂ ਵੱਲੋਂ ਇੱਕ ਪਰਚਾ ਦਰਜ ਹੋਇਆ, ਮੇਰੇ ਵੱਲੋਂ ਇੱਕ ਪਰਚਾ ਦਰਜ ਹੋਇਆ, ਇੱਕ ਐਸਐਚਓ 'ਤੇ ਪਰਚਾ ਦਰਜ। ਸਰ, ਬਹੁਤ ਵੀ ਸਟਰਗਲ ਹਾਰਡ, ਬਹੁਤ ਜ਼ਿਆਦਾ ਸਟਰਗਲ ਕੀਤੀ ਆ, ਬਟ ਹੁਣ ਆਣ ਕੇ ਪਤਾ ਲੱਗਾ ਕਿ ਬੰਦੇ ਜਿਹੜੇ ਹੈਗੇ ਆ ਸਰਕਾਰ ਦੇ ਆ।
ਹੁਣ ਜਦੋਂ ਮੈਂ ਇਹ ਵਾਰੰਟ ਲੈ ਕੇ ਗਈ ਸੀਪੀ ਆਫਿਸ, ਸੀਪੀ ਸਾਹਿਬ ਤਾਂ ਉਹ ਹੋਮ ਆਪਣੇ ਸੀਐਮ ਸਾਹਿਬ ਆਏ ਹੋਏ ਸੀਗੇ, ਉਹਨੂੰ ਰਿਸੀਵ ਕਰਦੇ ਸੀ, ਲੇਕਿਨ ਉਹਦਾ ਰੀਡਰ ਜਿਹੜਾ ਉਹ ਇਸ ਕ੍ਰਿਮੀਨਲ ਨੂੰ ਲੈ ਕੇ ਅੰਦਰ ਬੈਠਾ ਹੋਇਆ ਸੀਗਾ। ਸਾਨੂੰ ਇਨਸਾਫ ਕਿੱਥੋਂ ਮਿਲੂਗਾ ਸਰ? ਇਹ ਥੈਲੀਆਂ ਲੈ ਕੇ ਸਾਡੇ ਘਰ ਲੁੱਟ ਕੇ ਇਹਨਾਂ ਕੋਲ ਜਾ ਬੈਠਦੇ ਆ, ਲੇਕਿਨ ਅਸੀਂ ਇਹਨਾਂ ਲੋਕਾਂ ਦੇ ਬਾਹਰ ਬੈਠੇ ਵੇਟ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੂਗਾ।
You still NRI? ਤੁਸੀਂ NRI ਹੋ ਹਲੇ ਵੀ?
ਹਾਂਜੀ।
ਤੁਸੀਂ NRI ਹੋ, ਸਿਟੀਜ਼ਨਸ਼ਿਪ ਛੱਡਤੀ ਸੀ ਫਰਾਂਸ ਵਿੱਚ?
ਹਲੇ ਵੀ NRI ਆ ਤੁਸੀਂ ਹੁਣ ਵੀ?
Yeah, sure, we are
ਹਾਂ,
ਅੱਛਾ, ਤੇ ਮਤਲਬ ਕਿਉਂ ਲੋਕ ਫਿਰ, ਮਤਲਬ NRI ਕਿਉਂ ਪੰਜਾਬ ਚ ਆਉਣਗੇ ਜੇਕਰ ਉਹਨਾਂ ਨਾਲ ਇੱਦਾਂ ਹੋਊਗਾ?
permanent resident.
ਤਾਂ ਤੁਹਾਡੇ ਦਿਲ ਤੇ ਕੀ
ਸਰ, ਸੱਚੀ ਗੱਲ ਤਾਂ ਇਹ ਹੈ ਕਿ ਮੈਂ ਬਹੁਤ ਪਿਆਰ ਕਰਦੀ ਸੀ ਆਪਣੇ ਪੰਜਾਬ ਨੂੰ ਕਿ ਅਸੀਂ ਪੰਜਾਬੀ ਹਾਂ। ਮੈਂ
ਤਾਂ ਹੁਣ ਇਹ ਐਕਸਪੀਰੀਅੰਸ ਤੋਂ ਬਾਅਦ ਕੀ ਕਹੋਗੇ?
ਹਾਂਜੀ,
ਇਸ ਐਕਸਪੀਰੀਅੰਸ ਤੋਂ ਬਾਅਦ ਕੀ ਕਹੋਗੇ?
ਉਹ ਤੋਂ ਬਾਅਦ ਰਹਿਣਾ ਹੀ ਨਹੀਂ, ਮਰ ਜਾਣਾ ਸਰ। ਹੁਣ ਮੈਂ 77 ਸਾਲ ਦੀ ਤਾਂ ਹੋ ਗਈ ਹਾਂ, ਹੁਣ ਮੈਂ ਕਿੰਨੇ ਸਾਲ ਜੀਣਾ?
NRI ਤਾਂ ਗਏ ਸੀ ਬਾਹਰੋਂ ਵਿਦੇਸ਼ਾਂ 'ਚ ਪੈਸਾ ਕਮਾਉਣ, ਪ੍ਰਾਪਰਟੀ ਜਾਇਦਾਦ ਬਣਾ, ਬੱਚੇ ਸੈਟਲ ਕਰਨ, ਹੋਰ ਕਰਨ, ਪਰ ਲੇਕਿਨ ਹੋਇਆ ਕੀ, ਜਿਹੜੀ ਇਹਨਾਂ ਦੀ ਪਹਿਲਾਂ ਵੀ ਪ੍ਰਾਪਰਟੀ ਸੀ, ਜਿਹੜੀ ਘਰੇ ਸੀ, ਉਹ ਘਰ-ਬਾਰ ਵੀ ਲੁੱਟੇ ਗਏ। ਬਾਹਰੋਂ ਦਾ ਕੀ ਲੈ ਕੇ ਆਣੇ ਸੀ? ਸਾਡੀ ਸਰਕਾਰ ਕਹਿੰਦੀ ਸੀ ਵੀ NRI ਇੱਥੇ ਬਾਹਰ ਵਿਦੇਸ਼ਾਂ ਤੋਂ ਇੱਥੇ ਨੌਕਰੀਆਂ ਲੈਣ ਆਣਗੇ, ਆਣੇ ਜਾਂ ਨੌਕਰੀ ਮੰਗਣ ਆਣਗੇ, ਇੱਥੇ ਰਹਿਣ ਆਣਗੇ, ਪਰ ਤੁਹਾਡਾ NRIਆਂ ਦਾ ਹਾਲਤ ਦੇਖ ਲਓ, ਜਿਹੜੀ ਪਹਿਲਾਂ ਸਾਡੇ NRI ਗਏ ਨੇ ਉਹਨਾਂ ਦੀ ਹਾਲਤ ਕੀ ਹੋਈ ਪਈ ਹੈ। ਅੱਜ ਬੀਬੀ ਜੋਗਿੰਦਰ ਕੌਰ ਸੰਧੂ ਨਹੀਂ, ਜੇ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲਾਂ ਰਾਹੀਂ ਕਹਿੰਦੇ ਅਸੀਂ ਤਾਂ ਬਹੁਤ ਅਨੇਕਾਂ ਉਦਾਹਰਨਾਂ ਬੀਬੀ ਜੋਗਿੰਦਰ ਕੌਰ ਸੰਧੂ ਵਰਗੀਆਂ ਤੁਹਾਨੂੰ ਪੰਜਾਬ 'ਚੋਂ ਦੇ ਸਕਦੇ ਆ, ਜਿਹੜੇ NRI ਦੁਖੀ ਹੋ ਕੇ ਉੱਥੇ ਤਾਂ ਵਿਚਾਰੇ ਕਮਾਣ ਗਏ ਸੀ, ਇਹਨਾਂ ਦੀ ਪਿਛਲੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਦੱਬੀਆਂ ਵੀਆਂ, ਜਿਹੜਿਆਂ ਦੇ ਲਿਟੀਗੇਸ਼ਨ ਇੱਥੇ ਕੇਸ ਚੱਲ ਰਹੇ ਕੋਰਟਾਂ 'ਚ, 10-10 ਜਾਂ 20-20 ਸਾਲ ਕੇਸ ਚੱਲਦੇ, ਇੰਨੇ ਨੂੰ ਬੰਦਾ ਮਰ ਮੁੱਕ ਜਾਂਦਾ। ਜਦੋਂ ਬੀਬੀ ਆਉਣ ਲੱਗੀ ਸਾਡੇ ਕੋਲ 10 2012-13 ਤੋਂ ਸਾਡਾ ਸੰਪਰਕ ਹੋਇਆ, ਅਸੀਂ ਮਿਲੇ, 15 ਜਾਂ 20 NRI ਸੀ, ਜਿਨ੍ਹਾਂ ਚੋਂ ਸਿਰਫ ਕੇਵਲ ਇੱਕ NRI ਰਹਿ ਗਈ। ਕੁਛ ਤਾਂ ਵਿਦੇਸ਼ਾਂ 'ਚੋਂ ਲੜਾਈ ਛੱਡ ਕੇ ਜਿਹੜੇ ਵਿਚਾਲੇ ਚਲੇ ਗਏ, ਕੁਛ ਵਿਚਾਰੇ ਮਰ ਮੁੱਕ ਗਏ, ਕੁਛ ਹੌਸਲਾ ਛੱਡ ਗਏ। ਉਹਨਾਂ ਚੋਂ ਸਿਰਫ ਦਾ ਸਿਰਫ 12-13 NRIਆਂ ਚੋਂ ਇੱਕ NRI ਹੈ ਜਿਹੜੀ ਬੀਬੀ ਜੋਗਿੰਦਰ ਕੌਰ ਸੰਧੂ ਤੁਹਾਡੇ ਸਾਹਮਣੇ ਅੱਜ ਬੈਠੀ ਹੈ।
ਤੁਹਾਡੇ ਕਿੰਨੇ ਪਲਾਟਾਂ ਤੇ ਤੇ ਕਿੰਨੀਆਂ ਕੋਠੀਆਂ ਤੇ ਕਬਜ਼ੇ ਹੋਏ ਨੇ ਜੀ?
ਨਹੀਂ ਜੀ, ਪਲਾਟ ਵੀ ਮੈਂ ਬਚਾ ਲਏ, ਕੋਠੀ ਵੀ ਬਚਾ ਲਈ। ਇੱਕ ਕੋਠੀ SHO Rajesh Kumar ਨੇ ਵੇਚ ਦਿੱਤੀ ਮੈਨੂੰ ਜੇਲ੍ਹ ਵਿੱਚ ਬੰਦ ਕਰਕੇ, ਔਰ ਉਹਨੇ ਮੇਰੇ ਘਰੋਂ ਮੇਰੀ ਗੱਡੀ ਚੋਰੀ ਕਰ ਲਈ ਔਰ ਮੇਰਾ ਜਿੰਨਾ ਸਮਾਨ ਸੀ, DGP ਸਾਹਿਬ ਨੂੰ ਮੈਂ ਜਾ ਕੇ ਇਕੱਲਾ ਇਕੱਲਾ ਕੈਲਕੂਲੇਟ ਕਰਾਇਆ ਸਰ ਜੀ, 3 ਕਰੋੜ 88 ਲੱਖ 30 ਹਜ਼ਾਰ ਜਿਹੜਾ ਇੱਦਾਂ ਓਪਨ ਇਹਨੇ ਖੋਇਆ ਔਰ ਡਾਕਾ ਮਾਰਿਆ ਔਰ ਕੋਠੀ ਵੇਚੀ, ਗੱਡੀ ਚੋਰੀ ਕੀਤੀ।
ਇੱਕੋ ਠੀਕ ਗਹਿਣੇ।
ਮੈਂ ਕਿਹਾ ਜੀ ਮੈਨੂੰ ਉਹੀ ਦੇ ਦਿਓ, ਮੈਨੂੰ 11 ਕਰੋੜ 12 ਕਰੋੜ ਦੀ ਨਹੀਂ ਲੋੜ, ਮੈਂ ਆਪਣੇ ਘਰ ਨੂੰ ਜਾਵਾਂ, ਜੀਂਦੇ ਜੀ ਤਾਂ ਮੈਂ ਆਪਣੇ ਘਰ ਨੂੰ ਜਾਵਾਂ। ਸੋ ਇਹ ਲੋਕ ਬੰਦੇ ਨੂੰ ਜੀਂਦੇ ਜੀ ਜਾਣ ਵੀ ਨਹੀਂ ਦਿੰਦੇ। ਉਹ ਕਹਿੰਦੇ ਹੁਣ ਅਜੇ ਕਹਿੰਦੇ ਜੀ ਪਤਾ ਕਰੋ ਹੋਰ ਪ੍ਰਾਪਰਟੀ ਕਿੱਥੇ ਕਿੱਥੇ ਹੈ। ਲੋ ਦੱਸੋ।
ਇੱਕ ਤੁਸੀਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਸੀਗਾ ਤੇ ਪਾਠੀ ਚੱਕਿਆ ਸੀ, ਉਹ ਕੀ ਮਾਮਲਾ ਜੀ?
ਸਰ ਜੀ, ਮੇਰੇ ਬੱਚੇ ਆਏ ਸੀ ਬਾਹਰੋਂ ਤੇ ਹਰ ਇੱਕ ਬੰਦਾ, ਮੇਰਾ ਬੇਟਾ ਪਹਿਲਾ ਪੰਜਾਬੀ ਪੁਲਿਸ ਅਫਸਰ ਸੀਗਾ, ਜਦੋਂ ਇੰਡੀਆ ਆਇਆ ਫ੍ਰੈਂਚ ਪੁਲਿਸ 'ਚ, ਖੁਸ਼ੀਆਂ ਸੀਗੀਆਂ ਤੇ ਮੈਂ ਸੋਚਿਆ ਕਿ ਚਲੋ ਅਖੰਡ ਪਾਠ ਕਰਾਉਂਦੇ ਆ, ਹਫ਼ਤਾ ਕਰਾਉਣਾ ਸੀ ਉਹਨਾਂ ਨੇ। ਮੈਂ ਤਾਂ ਬੱਚਿਆਂ ਨੂੰ ਲੈਣ ਗਈ, ਪਾਠੀ ਘਰੇ ਆ, ਇਹ ਬੇਵਕੂਫ ਸਮਝੇ ਕਿਤੇ ਮੇਰੀ ਫਲਾਈਟ ਹੋ ਗਈ ਆ। ਇਹਨਾਂ ਨੇ ਉਹ ਪਾਠੀ ਚੱਕੇ, ਉਹਨਾਂ ਤੇ 452 ਲਾ ਕੇ ਹਵਾਲਾ 'ਚ ਬੰਦ ਕਰਤਾ।
ਇਹਨਾਂ ਨੂੰ ਕਬਜ਼ਾ ਕਰ ਬਣਾ ਦਿਆ, ਆਪ ਮਾਲਕ ਬਣ ਕੇ ਪਾਠੀ ਅੰਦਰ ਕਰਦੇ, ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਰੱਖੇ ਹੋਏ।
ਹਾਂਜੀ, ਇਨ ਬਿਟਵੀਨ ਮੈਂ ਵਾਪਿਸ ਆ ਗਈ। ਜਦੋਂ ਮੈਂ ਵਾਪਿਸ ਆਈ, ਮੈਂ ਸਿੱਧੀ ਗਈ ਕੋਰਟ 'ਚ। ਮੈਂ ਜੱਜ ਸਾਹਿਬ ਨੂੰ ਕਿਹਾ, ਜੱਜ ਸਾਹਿਬ, ਇਹ ਪੁਲਿਸ ਝੂਠ ਬੋਲਦੀ ਆ, 30 ਸਾਲ ਪੁਰਾਣੇ ਸਾਡੇ ਇਹ ਪਾਠੀ ਆ। ਜੱਜ ਸਾਹਿਬ ਨੇ ਉਸੇ ਵੇਲੇ ਜ਼ਮਾਨਤਾਂ ਲੈ ਲਈਆਂ। ਫਿਰ ਉਸ ਐਸਐਚਓ ਨੇ ਕਿਹਾ, ਮੈਨੂੰ ਉੱਤੋਂ ਫੋਨ ਆ ਗਿਆ ਕਿ ਭਾਵੇਂ ਇਹ ਮਾਲਕ ਮਕਾਨ ਆ, ਇਹਨੂੰ ਅਰੈਸਟ ਕਰੋ, ਗੁੰਡੇ ਨਾ ਇਹਦੇ ਘਰੋਂ ਕੱਢਿਓ। ਸਰ, ਇਹ ਨਵਾਂ ਕਾਨੂੰਨ ਅਸੀਂ ਦੇਖਿਆ, ਮੈਂ ਹੁਣ ਉਹਦੇ ਤੇ ਵੀ ਡੈਫਾਮੇਸ਼ਨ ਪਈ ਹੋਆ, ਉਸ ਏਡੀਜੀਪੀ ਤੇ ਵੀ। ਬਟ ਇਹ ਸਮਝ ਨਹੀਂ ਆਉਂਦੀ ਕਿ ਇਹ ਲੋਕ ਪਬਲਿਕ ਸਰਵੈਂਟ ਹੋ ਕੇ ਸਾਡੇ ਲੋਕਾਂ ਨੂੰ ਕਿੱਦਾਂ ਜ਼ਲੀਲ ਕਰਦੇ ਆ।
ਗੁੰਡੇ ਕਰਾਂ ਕਿਵੇਂ ਨਿਕਲੇ ਸੀ ਫਿਰ?
ਇੱਕ ਲੁਧਿਆਣੇ ਤੁਹਾਨੂੰ ਮਾਰਨ ਦੀ ਧਮਕੀ ਜੋ ਕੀਤੀ ਗਈ ਸੀ,
ਇੱਕ ਵਾਰ ਨਹੀਂ ਜੀ, 6 ਵਾਰੀ, 6 ਵਾਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਆ।
ਉਹਦਾ ਕੀ ਮੈਂ
ਗੱਡੀ ਟਰੱਕ ਥੱਲੇ ਦਿੱਤੀ, ਕਦੀ ਸਿਰ ਵਿੱਚ ਰੋਡ। ਹੁਣ ਤਾਂ ਐਸਐਚਓ ਹੀ ਆ ਗਈ ਸਿੱਧੀ ਵੀ ਘਰੋਂ ਹੀ ਚੱਕ ਲਓ, ਅਨਨੋਨ ਜਗ੍ਹਾ ਜਾ ਕੇ ਮਾਰ ਦਿੰਨੇ ਆ।
ਸੂਏ 'ਚੋਂ ਗੱਡੀ ਮਿਲੀ ਦੀ, ਇੱਕ ਵਾਰੀ ਸੂਏ 'ਚੋਂ ਗੱਡੀ ਮਿਲੀ ਦੀ ਉਹਨਾਂ ਨੂੰ।
ਆ ਦੇਖੋ ਜੀ, ਆ ਦੇਖੋ।
ਠੀਕ ਠੀਕ।